ਮੈਂ ਸਾਰੇ ਪੰਜਾਬ ਦੇ ਵਾਸੀਆਂ ਨੂੰ ਇਹ ਅਪੀਲ ਕਰਦਾ ਵਾਂ, ਪੁਲਿਸ ਪ੍ਰਸ਼ਾਸਨ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਇਹ ਅਪੀਲ ਕਰਦਾ ਵਾਂ ਕਿ ਮੈਂ ਕੈਪਟਨ ਹਰਭਜਨ ਸਿੰਘ, ਹਾਸ਼ੀਆ ਲੋਕ ਦਲ ਮੈਂਬਰ, ਅਸੀਂ ਇੱਕ ਮਸਲੇ ਦੇ ਵਿੱਚ ਆਏ ਸੀ ਕਿ ਜੋ ਮਸਲਾ ਇੱਥੇ ਅਟਾਰੀ ਹਲਕੇ ਦੇ ਵਿੱਚ ਪਿੰਡ ਪੁਰਾਣੀ ਅਟਾਰੀ ਦੇ ਵਿੱਚ ਇੱਕ ਗਰੀਬ ਪਰਿਵਾਰ ਹੈ, ਜਿਨ੍ਹਾਂ ਨੇ ਕੁਝ ਆਪਣੇ ਘਰੇਲੂ ਕੰਮਾਂ ਵਾਸਤੇ ਕਿਸੇ ਦੂਸਰੇ ਪਰਸਨ ਕੋਲ, ਜਸਵਿੰਦਰ ਸਿੰਘ ਕੋਲੋਂ ਆਪਣੇ ਉਧਾਰ ਪੈਸੇ ਲਏ ਸੀ, ਜਿਨ੍ਹਾਂ ਦੇ ਆਧਾਰ ਤੇ ਉਹਨਾਂ ਨੇ ਇੱਕ ਕੇਸ ਪੁੱਟ ਅਪ ਕੀਤਾ, ਪਟੀਸ਼ਨ ਪਾਈ ਹੈ ਕੇਸ ਵੀ ਆਪਣਾ ਕੋਰਟ ਵਿੱਚ। ਤੇ ਉਸ ਤੋਂ ਬਾਅਦ ਉਹਨਾਂ ਨੇ ਕੋਈ ਵੀ ਲਾਅ ਲਿਹਾਜ਼ ਨਾ ਕਰਦਿਆਂ ਹੋਏ ਹੁਣ ਜਿਹੜੀ ਪਟੀਸ਼ਨ ਦੇ ਆਰਡਰ ਕੋਰਟ ਵੱਲੋਂ ਆਏ ਨੇ, ਉਹਨਾਂ ਆਰਡਰਾਂ ਦੇ ਵਿੱਚ ਬਿਲਕੁਲ ਵੀ ਇਹ ਕਲੀਅਰ ਨਹੀਂ ਹੈ। ਨਾ ਤੇ ਇਹ ਬੀਬੀ ਅਮਨਦੀਪ ਕੌਰ ਸਾਹਿਬ ਕੌਰ ਖੜੀ ਹੈ ਇੱਥੇ ਤੇ ਇਹ ਉਹਨਾਂ ਦੀ ਬੇਟੀ ਹੈ। ਤੇ ਆਹ ਵੇਖੋ ਜੀ, ਸਾਰਾ ਸਮਾਨ, ਦਰਵਾਜ਼ੇ ਨੂੰ ਤਾਲੇ ਲੱਗੇ ਹੋਏ ਨੇ ਤੇ ਇਹ ਪੂਰਾ ਸਮਾਨ ਉਹਨਾਂ ਦਾ ਕੀਮਤੀ ਸਮਾਨ ਆ ਆਪਣੇ ਸਟੇਟਸ ਦੇ ਹਿਸਾਬ ਨਾਲ, ਤੇ ਉਹਨਾਂ ਦਾ ਸਾਰਾ ਸਮਾਨ ਘਰੋਂ ਬਾਹਰ ਕੱਢ ਕੇ ਸੁੱਟ ਦਿੱਤਾ ਗਿਆ ਹੈ। ਤੇ ਜਿਸ ਤਰੀਕੇ ਨਾਲ ਜਦੋਂ ਆਰਡਰ ਹੁੰਦੇ ਨੇ ਕੋਰਟ ਦੇ, ਤੇ ਆਰਡਰਾਂ ਦੇ ਵਿੱਚ ਜਸਵਿੰਦਰ ਸਿੰਘ ਵੱਲੋਂ ਇਹ ਦੱਸਿਆ ਜਾਂਦਾ ਕਿ ਤੁਹਾਨੂੰ ਕੋਰਟ ਵੱਲੋਂ ਆਰਡਰ ਨੇ ਤੇ ਇਹ ਮੈਂ ਤਾਲਾ ਲਗਵਾ ਰਿਹਾ। ਤੇ ਸਤਿਕਾਰਯੋਗ ਸਾਥੀਓ, ਪੂਰੇ ਪੰਜਾਬ ਦੇ ਵਾਸੀਆਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਤਾਲਾ ਲੱਗਿਆ ਹੈ ਤੇ ਤਾਲੇ ਲੱਗੇ ਉਹਦੇ ਉੱਤੇ ਜਦੋਂ ਕੋਰਟ ਵੱਲੋਂ ਜਦੋਂ ਸਟੇ ਲਿਆ ਜਾਂਦਾ ਹੈ ਤੇ ਉਹਦੇ ਉੱਤੇ ਇੱਕ ਸਰਕਾਰੀ ਲਾਕ ਦੀ ਮੋਹਰ ਲਾਈ ਜਾਂਦੀ ਹੈ ਤੇ ਨਾਲ ਇੱਕ ਪਰਚੀ ਲਟਕਾਈ ਜਾਂਦੀ ਹੈ। ਸਨਮਾਨਿਤ ਸਾਥੀਓ, ਜਦੋਂ ਇਹ ਜਸਵਿੰਦਰ ਸਿੰਘ ਆਪਣੇ ਨਾਲ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੂੰ ਲੈ ਕੇ ਆਉਂਦੇ ਨੇ ਤੇ ਨਾਲ ਕੁਝ ਆਪਣੇ ਅਹੁਦੇ ਦੇ ਮੁਤਾਬਕ, ਆਪਣੀ ਹੈਸੀਅਤ ਦੇ ਮੁਤਾਬਕ ਪਿੰਡ ਦੇ ਵਿੱਚ ਇੱਕ ਜਾਂ ਦੋ ਪੁਲਿਸ ਕਰਮਚਾਰੀ ਵੀ ਆਉਂਦੇ ਨੇ ਤੇ ਇਹਨਾਂ ਦਾ ਸਾਰਾ ਸਮਾਨ ਘਰੋਂ ਬਾਹਰ ਕੱਢ ਕੇ ਏਦਾਂ ਰੱਖ ਜਾਂਦੇ ਨੇ। ਤੇ ਆਹ ਉਹਨਾਂ ਦੀ ਗੁੱਡੀ ਆ, ਜਿਸ ਨੂੰ ਕਿ ਆਹ ਅਮਨਦੀਪ ਕੌਰ ਉਸ ਸਮੇਂ ਘਰ ਵੀ ਨਹੀਂ ਸੀ ਤੇ ਇਹ ਉਹਨਾਂ ਦੀ ਗੁੱਡੀ ਇੱਥੇ ਸੀ। ਉਸ ਤੋਂ ਬਾਅਦ ਇਹਨਾਂ ਨੇ ਕੋਈ ਵੀ ਇਸ ਗੁੱਡੀ ਨੂੰ ਇੱਕ ਪਰਚੀ ਦਿੱਤੀ ਆ ਤੇ ਇਹਨੇ ਕੁੜੀ ਨੇ ਸਾਈਨ ਮਾਰਤੇ, ਕੋਈ ਉਹਦੇ ਬਾਰੇ ਪਰਚੀ ਇਹਨਾਂ ਨੂੰ ਉਹਦਾ ਕੋਈ ਸਬੂਤ ਨਹੀਂ ਦਿੱਤਾ ਗਿਆ ਤੇ ਸਾਰਾ ਸਮਾਨ ਕੱਢ ਕੇ ਬਾਹਰ ਰੱਖ ਦਿੱਤਾ ਗਿਆ। ਤੇ ਆਓ ਇੱਕ ਵਾਰੀ ਬੀਬੀ ਨਾਲ ਗੱਲਬਾਤ ਕਰਦੇ ਹਾਂ, ਬੀਬੀ ਅਮਨਦੀਪ ਕੌਰ ਨਾਲ।
ਹਾਂਜੀ ਸਰ।
ਹਾਂਜੀ ਭੈਣ ਜੀ, ਜਦੋਂ ਤੁਹਾਡੇ ਇੱਥੇ ਘਰ ਦੇ ਵਿੱਚ ਜਦੋਂ ਤੁਸੀਂ ਪੈਸੇ ਲਏ ਆ, ਹਾਂਜੀ, ਤੇ ਜਸਵਿੰਦਰ ਸਿੰਘ ਵੱਲੋਂ ਕੋਈ ਤੁਹਾਨੂੰ ਲਿਖਤੀ ਸਬੂਤ ਦਿੱਤੇ ਗਏ ਨੇ, ਪੇਪਰ ਦਿੱਤੇ ਗਏ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਸਾਈਨ ਮਾਰ ਕੇ ਕਿੰਨੇ ਪੈਸੇ ਲਏ ਤੇ ਕਿੰਨੇ ਦੇਣੇ ਕੀਤੇ ਆ?
ਸਰ ਜੀ, ਲੱਖ ਰੁਪਈਆ ਲਿਆ ਸੀ ਉਹਨਾਂ ਕੋਲੋਂ ਨਾ, 90,000 ਰੁਪਈਆ ਦਿੱਤਾ ਸੀ ਵਿਆਜ ਕੱਟ ਕੇ। ਤੇ ਸਰ ਜੀ, ਉਹਨਾਂ ਨੇ ਮੁੜ ਕੇ ਮੈਂ ਵਿਆਜ ਵੀ ਦਿੰਦੀ ਰਹੀ ਆ ਤੇ ਫਿਰ ਅਸੀਂ 1,20,000 ਘਰੇ ਦੇਣ ਗਏ ਆ, ਇਹਨੇ ਨਹੀਂ ਲਏ, ਕਹਿੰਦਾ ਮੈਂ ਜ਼ਿਆਦਾ ਲੈਣੇ ਆ, ਮੈਨੂੰ ਦੱਸਿਆ ਨਹੀਂ ਹੈ, ਕਹਿੰਦਾ ਮੈਂ ਕੋਰਟ ਕੇਸ ਕਰਤਾ ਵਾ। ਮੇਰੀ ਬੇਟੀ ਇਕੱਲੀ ਘਰ ਸੀ, ਉਹਨਾਂ ਨੇ ਬੇਟੀ ਨੂੰ ਬਾਹਰ ਕੱਢ ਕੇ, ਸਮਾਨ ਕੱਢ ਕੇ ਜਿੰਦਰਾ ਲਾਤਾ। ਤੇ ਸਰ ਜੀ, ਮੈਂ ਪੰਚਾਇਤ ਅੱਗੇ ਬੇਨਤੀ ਕਰਦੀ ਆ ਕਿ ਮੇਰੇ ਸਿਰ ਦੀ ਛੱਤ ਦਵਾਈ ਜਾਵੇ। ਮੈਂ ਜਥੇਬੰਦੀਆਂ ਅੱਗੇ ਵੀ ਬੇਨਤੀ ਕਰਦੀ, ਮੇਰੇ ਸਿਰ ਦੀ ਛੱਤ ਦਵਾਈ ਜਾਵੇ। ਮੇਰੀ ਬੇਟੀ ਜਵਾਨ ਆ, ਮੈਂ ਕਿੱਧਰ ਲੈ ਕੇ ਜਾਵਾਂ? ਮੈਂ ਬਹੁਤ ਦੁਖੀ ਆ, ਬਹੁਤ ਮੇਰਾ ਮੀਂਹ 'ਚ ਸਮਾਨ ਭਿੱਜਣ ਡਿਆ ਜੇ, ਮੇਰੇ ਚੋਰੀ ਵੀ ਹੋ ਗਿਆ ਸਾਰਾ ਸਮਾਨ। ਮੈਂ ਬੇਨਤੀ ਕਰਦੀ ਤੁਹਾਡੇ।
ਸਤਿਕਾਰਯੋਗ ਡਾਕਟਰ ਕਸ਼ਮੀਰ ਸਿੰਘ ਖੁੰਡਾ ਤੇ ਪਹੁੰਚੀਆਂ ਹੋਈਆਂ ਸੰਗਤਾਂ, ਨਿਹੰਗ ਜਥੇਬੰਦੀਆਂ, ਮੈਂ ਜਿਸ ਤਰ੍ਹਾਂ ਬੀਬੀ ਮਨਦੀਪ ਕੌਰ ਇਸ ਵਕਤ ਬੜੇ ਟੁੱਟੇ ਹੋਏ ਨੇ ਤੇ ਪਰਿਵਾਰਕ ਤੌਰ ਤੇ ਕਾਫੀ ਦੁੱਖ ਝੇਲੇ ਨੇ ਤੇ ਕਾਫੀ ਇਹਨਾਂ ਨੂੰ ਦੁੱਖਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਸ ਵਕਤ ਮੈਂ ਸਾਰੇ ਜਥੇਬੰਦੀਆਂ ਤੇ ਡਾਕਟਰ ਕਸ਼ਮੀਰ ਸਿੰਘ ਖੁੰਡਾ ਨੂੰ ਕਹਾਂਗਾ ਕਿ ਇਸ ਨਿਮਾਣੀ ਦੀ ਜਿੰਨੀ ਵੀ ਮਦਦ ਹੋ ਸਕਦੀ ਆ, ਭਾਵੇਂ ਪਿੰਡ ਦੀ ਪੰਚਾਇਤ ਨਾਲ ਮਿਲ ਕੇ ਕੀਤੀ ਜਾਵੇ ਜਾਂ ਸਾਰੇ ਜਥੇਬੰਦੀਆਂ ਦੇ ਜਿੰਨੇ ਵੀ ਵਿਦਵਾਨ ਮੋਹਤਬਰ ਬੰਦੇ ਨੇ, ਉਹ ਇਹਦੇ ਉੱਤੇ ਚਾਨਣਾ ਪਾਉਣ ਤੇ ਆਪਾਂ ਪਿੰਡ ਦੀ ਪੰਚਾਇਤ ਦੇ ਨਾਲ ਇੱਕ ਸਮਾਂ ਰੱਖੀਏ। ਤੇ ਆਓ ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ ਕੋਲੋਂ ਪੁੱਛਦੇ ਹਾਂ ਕਿ ਅਗਲੇਰੀ ਕਾਰਵਾਈ ਬਾਰੇ ਉਹਨਾਂ ਦਾ ਕੀ ਵਿਚਾਰ ਹੈ।
ਬਹੁਤ ਹੀ ਸਨਮਾਨਯੋਗ ਸੰਗਤਾਂ ਨੂੰ ਆਪਾਂ ਅਪੀਲ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ। ਮੇਰੇ ਨਾਲ ਜਥੇਦਾਰ ਸਰਦਾਰ ਧਾਵਾ ਸਿੰਘ ਜੀ ਤੇ ਉਹਨਾਂ ਦੇ ਨਾਲ ਆਏ ਹੋਏ ਜਥੇਦਾਰ ਨੇ, ਸਿੰਘ ਸਾਹਿਬ ਨੇ, ਮੇਰੇ ਨਾਲ ਆਏ ਹੋਏ ਸਾਥੀ, ਵੱਖ-ਵੱਖ ਜਥੇਬੰਦੀਆਂ ਤੋਂ ਪਹੁੰਚੇ ਹੋਏ ਅੱਜ ਅਟਾਰੀ ਪਿੰਡ ਦੇ ਵਿੱਚ, ਜ਼ਿਲ੍ਹਾ ਅੰਮ੍ਰਿਤਸਰ ਦੇ ਜੋ ਬਿਲਕੁਲ ਬਾਰਡਰ ਤੇ ਪੈਂਦਾ ਹੈ, ਉਸ ਸਥਾਨ ਤੇ ਆਏ ਆ। ਇਹ ਬੀਬੀ ਅਮਨਦੀਪ ਕੌਰ ਇਸ ਪਿੰਡ ਦੀ ਰਹਿਣ ਵਾਲੀ, ਗਰੀਬ ਘਰ ਦੇ ਨਾਲ ਸੰਬੰਧਿਤ ਹੈ। ਪਰਿਵਾਰਕ ਤੌਰ ਤੇ ਜਿਹੜੀ ਬੀਬੀ ਟੁੱਟੀ ਹੋਈ ਆ, 1.5 ਕੁ ਮਰਲੇ ਦੇ ਵਿੱਚ ਜਿਹੜਾ ਇਹਦਾ ਘਰ ਹੈ, ਉਹਦੇ ਬਾਰੇ ਜੋ ਇਹਨਾਂ ਦੀਆਂ ਵੀਡੀਓਜ਼ ਪਈਆਂ ਸੀਗੀਆਂ, ਉਸ ਨੂੰ ਵੇਖਣ ਵਾਸਤੇ ਮੈਂ ਡਾਕਟਰ ਕਸ਼ਮੀਰ ਸਿੰਘ ਖੁੰਡਾ, ਚੀਫ ਆਰਗੇਨਾਈਜ਼ਰ Hashia ਲੋਕ ਦਲ ਅਤੇ ਮੈਂਬਰ ਕੋਰ ਕਮੇਟੀ ਸੰਯੁਕਤ ਦਲਿਤ ਮੋਰਚਾ, ਉਹਨਾਂ ਵੱਲੋਂ ਅੱਜ ਅਸੀਂ ਸਾਥੀ ਸਮੇਤ ਇੱਥੇ ਪਹੁੰਚੇ ਹਾਂ। ਬਾਕੀ ਜਥੇਬੰਦੀਆਂ ਨੇ ਵੀ ਜਿਨ੍ਹਾਂ ਜਿਨ੍ਹਾਂ ਨੇ ਵੇਖਿਆ, ਜਿਵੇਂ ਸਰਦਾਰ ਧਾਵਾ ਸਿੰਘ ਜੀ ਦੇ ਇਹਨਾਂ ਦੀ ਜਥੇਬੰਦੀ ਪਹੁੰਚੀ ਆ ਤੇ ਬਾਕੀ ਸਾਥੀ ਜਿਹੜੇ ਸਾਰੇ ਅਸੀਂ ਪਹੁੰਚੇ। ਸੋ ਇੱਥੇ ਅੱਜ ਆਣ ਕੇ ਜੋ ਐਨਾਲਿਸਿਸ ਕੀਤਾ, ਜੋ ਸਾਰਾ ਕੁਝ ਵੇਖਿਆ, ਉਹਦੇ ਤੇ ਇਹ ਗੱਲ ਸਾਹਮਣੇ ਆਈ ਵੀ ਠੀਕ ਹੈ, ਬੀਬੀ ਨੇ ਲੋੜ ਮੁਤਾਬਕ ਇਹਨੂੰ ਲੋੜ ਪਈ ਤੇ ਇਹਨੇ ਵਿਚਾਰੀ ਨੇ ਜਿਹੜਾ ਆਪਣੇ ਗਰਜ ਪੂਰੀ ਕਰਨ ਵਾਸਤੇ ਇਹਨੇ ਕੁਝ ਪੈਸੇ ਲਏ, ਪਰ ਇਹਦੇ ਵਿੱਚ ਪਿੱਛੇ ਕੀ ਹੋਇਆ, ਕੀ ਨਹੀਂ ਹੋਇਆ, ਉਹਦੇ ਤੇ ਅਸੀਂ ਨਹੀਂ ਜਾਂਦੇ। ਪਰ ਇਹ ਗੱਲ ਜ਼ਰੂਰ ਅਸੀਂ ਬੇਨਤੀ ਕਰਾਂਗੇ, ਕਿਉਂਕਿ ਕੋਰਟ ਦਾ ਜਿਹੜਾ ਆਰਡਰ ਹੈ, ਉਹਦਾ ਅਸੀਂ ਸਨਮਾਨ ਕਰਦੇ ਹਾਂ। ਤੇ ਅਸੀਂ ਪਰ ਪਿੰਡ ਦੀ ਪੰਚਾਇਤ ਨੂੰ, ਸਰਦਾਰ ਜਸਵਿੰਦਰ ਸਿੰਘ ਫੌਜੀ ਨੂੰ ਇਹ ਬੇਨਤੀ ਕਰਦੇ ਵੀ ਵੇਖੋ, ਤੁਸੀਂ ਉਸ ਕੌਮ ਦੇ ਵਿੱਚ ਜੰਮੇ ਹੋ, ਜਿਹੜੀ ਕੌਮ ਜਿਹੜੀ ਗਰੀਬਾਂ ਦੀ ਬਾਂਹ ਫੜਦੀ ਹੈ। ਤੇ ਅਸੀਂ ਯਾਰ ਜੇ ਗਰੀਬਾਂ ਦੀ ਬਾਂਹ ਫੜਨ ਵਾਲੀ ਕੌਮ ਦੇ ਵਿੱਚ ਜੰਮੇ ਆ, ਤੇ ਜੇ ਅਸੀਂ ਲੰਗਰ ਏਡੇ ਏਡੇ ਵੱਡੇ ਲਾਉਨੇ ਆ, ਇਹਨਾਂ ਨਾਲ ਕੁਛ ਜਿਹੜਾ ਆਪਾਂ ਲੋਕਾਂ ਦੀਆਂ ਧੀਆਂ ਦੇ ਵਿਆਹ ਕਰਦੇ, ਤੇ ਇਹਦੀ ਤੇ ਬੀਬੀ ਦੀ ਵਿਚਾਰੀ ਦੀ ਨੌਜਵਾਨ ਧੀ ਆ ਜਿਹੜੀ ਵਿਆਹੁਣ ਵਾਲੀ ਆ, ਤੇ ਉਹਨਾਂ ਦੇ ਵੀ ਘਰ ਦੇ ਵਿੱਚ ਜਿਹੜਾ ਤਾਲਾ ਵੱਜ ਗਿਆ। ਇਸ ਕਰਕੇ ਅਸੀਂ ਇਹ ਜਿਹੜੀ ਬੇਨਤੀ ਕਰਦੇ ਆ ਸਾਰੀ ਸਮੂਹ ਪੰਚਾਇਤ ਨੂੰ, ਸਰਪੰਚ ਸਾਹਿਬ ਸਰਦਾਰ ਹਰਪ੍ਰੀਤ ਸਿੰਘ ਨੂੰ, ਬੜੇ ਅੱਛੇ ਸੁਲਝਾ ਮੁੰਡਾ ਹੈ, ਫਿਰ ਜਸਵੰਤ ਸਿੰਘ ਜੀ ਜਿਹੜੇ ਆਲਰੇਡੀ ਸਾਬਕਾ ਫੌਜੀ ਨੇ, ਫੌਜ ਦੇ ਵਿੱਚ ਨੌਕਰੀ ਕਰਕੇ ਆਏ ਨੇ, ਤੇ ਫੌਜੀਆਂ ਦੇ ਦਿਲ ਤੇ ਵੈਸੇ ਹੀ ਬੜੇ ਕਹਿ ਦੋ ਵੀ ਕੋਮਲ ਹੁੰਦੇ ਨੇ। ਚਲੋ ਜੇ ਜੋ ਵੀ ਕੁਛ ਉਹਨਾਂ ਦਾ ਬਣਦਾ, ਇਹਦੇ ਵਾਸਤੇ ਅਸੀਂ ਸਾਰੀਆਂ ਜਿਹੜੀ ਜਥੇਬੰਦੀਆਂ ਨੂੰ ਇਹ ਅਪੀਲ ਕਰਾਂਗੇ ਵੀ ਮਿਲ ਬੈਠ ਕੇ, ਭਾਵੇਂ ਕੋਰਟ ਦਾ ਆਰਡਰ ਆ ਗਿਆ, ਪਰ ਕੋਰਟ ਦੇ ਆਰਡਰ ਨਾਲ ਉੱਤੇ ਹੁੰਦੀ ਹੈ ਸੰਗਤ, ਲੋਕ ਹੁੰਦੇ ਨੇ। ਤੇ ਅਸੀਂ ਇਹਨਾਂ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਕੱਲ੍ਹ ਦਾ ਜਿਵੇਂ 10 ਵਜੇ ਦਾ ਸਮਾਂ ਦਿੱਤਾ ਗਿਆ ਜੀ, ਉਸ ਸਮੇਂ ਦੇ ਮੁਤਾਬਕ ਵੱਖ-ਵੱਖ ਜਥੇਬੰਦੀਆਂ ਆਉਣਗੀਆਂ ਤੇ ਅਸੀਂ ਸਾਰੇ ਮਿਲ ਬੈਠ ਕੇ ਇਹਨਾਂ ਦੇ ਮਸਲੇ ਦਾ ਹੱਲ ਕਰਨਾ ਬੈਠ ਕੇ, ਤੇ ਅਸੀਂ ਉਹਨਾਂ ਨੂੰ ਅਪੀਲ ਕਰਾਂਗੇ, ਇਹ ਬੇਨਤੀ ਕਰਾਂਗੇ ਸਾਰੀ ਪੰਚਾਇਤ ਨੂੰ, ਸਾਰੀਆਂ ਜਥੇਬੰਦੀਆਂ ਨੂੰ ਵੀ ਭਾਈ ਆਓ ਕੱਲ੍ਹ ਸਵੇਰੇ 10 ਵਜੇ ਇਸ ਪਿੰਡ ਦੇ ਵਿੱਚ। ਸਥਾਨ ਇੱਥੇ ਇਹ ਪੋਸਟ ਆਫਿਸ ਦੇ ਨਾਲ ਦੱਸ ਦਿਓ ਜੀ, ਪੋਸਟ ਆਫਿਸ ਹੈ ਅਟਾਰੀ ਦੇ ਪਿੰਡ ਦੇ ਵਿੱਚ, ਇਹਦੇ ਨੇੜੇ ਘਰ ਹੈ। ਬਾਕੀ ਇਹਦੇ ਤੋਂ ਬਾਅਦ ਕਿੱਥੇ ਬੈਠਣਾ, ਕਿੱਥੇ ਜਾ ਕੇ ਗੱਲ ਕਰਨੀ, ਇਹ ਕੱਲ੍ਹ ਡਿਸਾਈਡ ਹੋ ਜਾਊਗਾ। ਤੇ ਹਾਂਜੀ, ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਜਿਹੜਾ ਕਰਕੇ, ਪਰ ਅਸੀਂ ਕਹਿੰਦੇ ਵੀ ਇਸ ਸਥਾਨ ਤੇ ਜਥੇਬੰਦੀਆਂ ਦੇ ਆਗੂ ਕੱਲ੍ਹ ਜਿਹੜੇ ਉਹ ਇਕੱਤਰ ਹੋਣ ਕੇ ਆਪਣੀ ਗੱਲ ਕਰਨ ਤੇ ਇਸ ਬੀਬੀ ਦਾ ਅਸੀਂ ਸਾਥ ਦਈਏ। ਇਹ ਜਿਹੜੀ ਮਾਤੜ ਵਿਚਾਰੀ ਜਿਹੜੀ ਤਕਰੀਬਨ 1 ਮਹੀਨਾ ਹੋ ਗਿਆ, ਖੈਰ ਇਹ ਸ਼ਾਇਦ ਹੋ ਸਕਦਾ ਵੀ ਇਹਨੂੰ ਬੀਬੀ ਨੂੰ ਕੋਰਟ ਦੇ ਆਰਡਰਾਂ ਦਾ ਬਾਰੇ ਪਤਾ ਨਾ ਹੋਵੇ ਵੀ ਕੀ ਹੋਇਆ ਕੀ ਨਹੀਂ ਹੋਇਆ। ਇਹ ਤਾਂ ਜਿਹੜੇ ਹਿਸਾਬ ਦੇ ਨਾਲ ਇਹਨਾਂ ਵੀਡੀਓ ਪਾਈ ਸੀਗੀ, ਉਹਦੇ ਤੋਂ ਇੰਜ ਲੱਗਦਾ ਸੀ ਕਿ ਵਾਕਿਆ ਹੀ, ਹਾਂ, ਵਾਕਿਆ ਹੀ ਵੀ ਇਹਨਾਂ ਦੇ ਨਾਲ ਜਿਹੜਾ ਕਿਸੇ ਨੇ ਧੱਕਾ ਕੀਤਾ। ਪਰ ਜਦੋਂ ਕੋਰਟ ਦੇ ਆਰਡਰ ਪੜ੍ਹਦੇ, ਕੋਰਟ ਦੇ ਆਰਡਰਾਂ ਤੋਂ ਇਹ ਕਲੀਅਰ ਆ ਵੀ ਭਾਵੇਂ ਇਹਨਾਂ ਨੂੰ ਸੰਮਣ ਉਹਦੇ ਅਜੇ ਤੱਕ ਇਹਨਾਂ ਦੇ ਕਹਿਣ ਮੁਤਾਬਕ ਵੀ ਇਹਨਾਂ ਨੂੰ ਸੰਮਣ ਵੀ ਰਿਸੀਵ ਨਹੀਂ ਹੋਏ ਤੇ ਇੱਕ ਤਰਫਾ ਫੈਸਲਾ ਇਹਨਾਂ ਦੇ ਕਹਿਣ ਮੁਤਾਬਕ ਹੋ ਗਿਆ। ਤਾਂ ਅਸੀਂ ਬੇਨਤੀ ਕਰਦੇ ਸਾਰੇ ਪੰਜਾਬ ਦੇ ਗੁਰੂਆਂ ਪੀਰਾਂ ਦੀ ਇਹ ਧਰਤੀ ਆ ਤੇ ਉਸ ਧਰਤੀ ਦੇ ਵਿੱਚ ਜਿੱਥੇ ਬਾਬਾ ਨਾਨਕ ਜਿਹੜਾ ਆਪਣਾ ਘਰ ਛੱਡ ਕੇ ਅੱਧੀ ਤੋਂ ਵੱਧ ਉਮਰ, ਤਕਰੀਬਨ ਸਾਰੀ ਉਮਰ ਜਿਹੜੀ ਉਹਨੇ ਲੋਕਾਂ ਦੇ, ਕਹਿ ਲਓ ਵੀ ਲੋਕਾਂ ਦੀ, ਗਰੀਬ ਲੋਕਾਂ ਦੀ ਬਾਂਹ ਫੜਨ ਵਾਸਤੇ ਉਹਨੇ ਸਾਰੀ ਕਰ ਲਈ। ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਕੀ ਕੁਛ ਹੋਇਆ, ਉਹਨਾਂ ਗਰੀਬ ਲੋਕਾਂ ਦੀ, ਉਹਨਾਂ ਗਰੀਬ ਸਿੱਖਾਂ ਦੀ, ਉਸ ਮਾਨਵਤਾ ਦੀ ਉਹਨਾਂ ਨੇ ਬਾਂਹ ਫੜੀ ਸੀਗੀ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ। ਸੋ ਇਹ ਜਿਹੜੀ ਸਾਰਿਆਂ ਨੂੰ ਬੇਨਤੀ ਹੈ ਵੀ ਕੱਲ੍ਹ ਬੈਠ ਕੇ ਅਸੀਂ ਇਹਦੇ ਤੇ ਵਿਚਾਰ ਵਟਾਂਦਰਾ ਕਰਕੇ ਇਹਦਾ ਬੀਬੀ ਦਾ ਜਿਹੜਾ ਘਰ ਹੈ, ਘਰ ਦੀ ਛੱਤ ਆ, ਉਹਨੂੰ ਅਸੀਂ ਬੇਨਤੀ ਕਰੀ ਵੀ ਇਹਨੂੰ ਜਿਹੜਾ ਦਵਾ ਦਿੱਤਾ ਜਾਵੇ। ਤੇ ਜਿਹੜੇ ਸਾਥੀ ਦਾ ਕੋਈ ਆਰਥਿਕ ਨੁਕਸਾਨ ਹੋਇਆ ਵਾ ਤੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਵੀ ਆਰਥਿਕ ਨੁਕਸਾਨ ਨੂੰ ਘੱਟੋ ਘੱਟ ਕਰਕੇ, ਘੱਟ ਤੋਂ ਘੱਟ ਕਰਕੇ ਇਹਨੂੰ ਜਿਹੜਾ ਇਹ ਇਹਨਾਂ ਦਾ ਜਿਹੜਾ ਮਕਾਨ ਹੈ, ਇਹਨਾਂ ਦਾ ਸਮਾਨ ਅੰਦਰ ਰਖਾਇਆ ਜਾਵੇ। ਸੋ ਇਹੀ ਸਾਰਿਆਂ ਨੂੰ ਬੇਨਤੀ ਹੈ। ਇੰਨਾ ਕੁਝ ਕਹਿੰਦੇ ਹੋਏ ਸਾਰੇ ਪੰਜਾਬ, ਸਾਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਦੀ ਵੀਡੀਓ ਗਈ ਆ, ਉਹਨਾਂ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹੋਇਆਂ ਕਿ ਉਹਨਾਂ ਨੇ ਸਾਰਿਆਂ ਨੇ ਫੋਨ ਵੀ ਕੀਤੇ ਆ, ਸਾਰਿਆਂ ਨੇ ਉਹਨਾਂ ਨੂੰ ਜਿਹੜਾ ਵੱਖ-ਵੱਖ ਢੰਗ ਰਾਹੀਂ ਇਸ ਗੱਲ ਦੀ ਇਹਨਾਂ ਦੀ ਹਮਾਇਤ ਵੀ ਕੀਤੀ ਆ। ਅਸੀਂ ਜਿਹੜੀ ਫਤਿਹ ਦੀ ਸਾਂਝ ਪਾਉਂਦੇ ਹਾਂ ਸਾਰੀ ਸੰਗਤ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਬੇਨਤੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਰੂੰਗਾ ਸਰਦਾਰ ਧਾਵਾ ਸਿੰਘ ਜੀ ਨੇ, ਉਹ ਵੀ ਆਪਣੇ ਇਹਦੇ ਤੇ ਜਿਹੜੀ ਆਪਣੀ ਗੱਲ ਰੱਖਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮੁੱਚੇ ਨਗਰ ਦੀ ਪੰਚਾਇਤ ਨੂੰ ਬੇਨਤੀ ਕਰਦਾ ਹਾਂ ਕਿ ਸਰਪੰਚ ਦੇ ਨਾਲ ਥੋੜ੍ਹਾ ਸਮਾਂ ਪਹਿਲਾਂ ਸੰਪਰਕ ਨਹੀਂ ਹੋ ਪਾਇਆ, ਪਰ ਜਿਨ੍ਹਾਂ ਨੇ ਇਸ ਭੈਣ ਨੂੰ ਮਾਇਆ ਦਿੱਤੀ ਹੈ, ਉਹਨਾਂ ਦੇ ਨਾਲ 2 ਕੁ ਮਿੰਟ ਵਾਸਤੇ ਸਾਡੀ ਗੱਲ ਹੋਈ ਸੀ। ਉਹ ਇਸੇ ਸਬੰਧ ਵਿੱਚ ਹੋਈ ਸੀ ਵੀ ਜੇ ਤੁਹਾਡੇ ਕੋਲ ਆਰਡਰ ਹੈਗੇ ਨੇ ਕੋਰਟ ਦੇ ਤੇ ਉਹ ਸਾਨੂੰ ਦਿਖਾ ਦਿਓ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਦੂਰ ਬੈਠਿਆਂ ਵੀ ਚਲੋ ਉਹ WhatsApp ਤੇ ਸਾਨੂੰ ਸੈਂਡ ਕਰ ਦਿੱਤੇ ਨੇ। ਪਰ ਹੁਣ ਮਸਲਾ ਇੱਥੇ ਹੈ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਅਗਾਂਹ ਵਾਸਤੇ ਜਿਹੜਾ ਉਹਨੂੰ ਵਧਾਉਣਾ ਨਹੀਂ ਚਾਹੁੰਦੇ। ਉਹ ਜੋ ਵੀ ਹੋਇਆ ਉਸ ਮੈਟਰ ਨੂੰ ਇੱਕ ਸਾਈਡ ਤੇ ਛੱਡ ਕੇ ਆਪਾਂ ਸਮੁੱਚੀਆਂ ਜਥੇਬੰਦੀਆਂ ਔਰ ਸਮੁੱਚੀ ਨਗਰ ਦੀ ਪੰਚਾਇਤ ਜਿਹੜੀ ਹੈ ਬੈਠ ਕੇ ਤੇ ਇਸ ਭੈਣ ਦੀ ਜੋ ਸਿਰ ਦੀ ਛੱਤ ਹੈ ਉਸ ਨੂੰ ਆਪਾਂ ਵਾਪਸ ਦਿਵਾਉਣਾ, ਕਿਉਂਕਿ ਇਹ ਉਹਨਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਨ੍ਹਾਂ ਰਹਿਬਰਾਂ ਨੇ ਆਪਣੇ ਬੱਚਿਆਂ ਤੱਕ ਕੁਰਬਾਨ ਕਰ ਦਿੱਤਾ, ਪਰ ਲੋਕਾਂ ਦੇ ਸਿਰ ਤੇ ਛੱਤ ਜਿਹੜੀ ਆ ਉਹ ਪੁੱਜਦਾ ਕੀਤੀ। ਪਰ ਇਸ ਸਮੇਂ ਸਾਨੂੰ ਇਸ ਪੰਜਾਬ ਦੇ ਵਿੱਚ ਰਹਿੰਦਿਆਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਨੇ ਉਹ ਜਦੋਂ ਵੇਖਣ ਨੂੰ ਮਿਲਦੀਆਂ ਨੇ ਤੇ ਫਿਰ ਉਹ ਹਿਰਦਾ ਜਿਹੜਾ ਸਾਡਾ ਉਹ ਵਲੂੰਧਰਿਆ ਜਾਂਦਾ ਹੈ ਵੀ ਅਸੀਂ ਕਿਸ ਕੌਮ ਦੇ ਵਾਰਸ ਹਾਂ ਤੇ ਅਸੀਂ ਕੋਈ 2, 4 ਜਾਂ 50,000 ਜਾਂ ਲੱਖ ਬਦਲੇ ਕਿਸੇ ਦੀ ਜਵਾਨ ਧੀ ਭੈਣ ਨੂੰ ਇਸ ਤਰ੍ਹਾਂ ਬਾਹਰ ਜਿਹੜਾ ਉਹ ਨਹੀਂ ਕੱਢ ਸਕਦੇ। ਅਸੀਂ ਮੰਨਦੇ ਹਾਂ ਕਿ ਕੋਰਟ ਦੇ ਆਰਡਰ ਨੇ, ਸਤਿਕਾਰਯੋਗ ਨੇ, ਪਰ ਬੇਨਤੀ ਇੱਥੇ ਇਹ ਹੈ ਕਿ ਖਾਲਸਾ ਖੁਦ ਖੁਦਾ ਹੈ। ਖਾਲਸਾ ਜਿਹੜਾ ਹੈ ਇਹ ਕਿਸੇ ਦੇ ਅਧੀਨ ਨਹੀਂ ਚੱਲਦਾ, ਅਕਾਲ ਪੁਰਖ ਦੀ ਫੌਜ ਆ। ਅਸੀਂ ਬੇਨਤੀ ਕਰਦੇ ਹਾਂ ਪੰਚਾਇਤ ਨੂੰ ਕਿ ਸਾਡੇ ਨਾਲ ਜਿਹੜਾ ਕੱਲ੍ਹ 10 ਵਜੇ ਦਾ ਸਮਾਂ ਰੱਖਿਆ ਗਿਆ ਹੈ, ਉਸ ਸਮੇਂ ਨੂੰ ਉਹਦਾ ਸਤਿਕਾਰ ਕਰਦਿਆਂ ਹੋਇਆਂ ਸਾਨੂੰ 10 ਵਜੇ ਐਸੇ ਹੀ ਸਥਾਨ ਦੇ ਉੱਤੇ ਇੱਥੇ ਹੀ ਸਾਡੇ ਨਾਲ ਸੰਪਰਕ ਕਰਕੇ ਤੇ ਆਪਾਂ ਬੈਠ ਕੇ ਵਿਚਾਰ ਵਟਾਂਦਰਾ ਕਰਕੇ ਤੇ ਜੋ ਤੁਹਾਡਾ ਖਰਚਾ ਲੱਗਾ ਹੈ ਕੋਈ ਵਕੀਲ ਦੇ ਰਾਹੀਂ ਜਾਂ ਜਿੰਨੀ ਵੀ ਤੁਹਾਡੀ ਬਣਦੀ ਮਾਇਆ ਆ, ਆਪਾਂ ਉਹਨੂੰ ਘੱਟ ਤੋਂ ਘੱਟ ਕਰਕੇ ਉਹ ਤੁਹਾਡੀ ਮਾਇਆ ਜਿਹੜੀ ਉਹ ਵਾਪਸ ਦੇ ਦਿੱਤੀ ਜਾਵੇਗੀ। ਔਰ ਇਹ ਜਿਹੜੀ ਭੈਣ ਆ, ਇਹਨਾਂ ਨੂੰ ਆਪਾਂ ਇਹਨਾਂ ਦਾ ਜਿਹੜਾ ਸਿਰ ਤੇ, ਕਿਉਂਕਿ ਮਹਾਰਾਜ ਵੀ ਕਹਿੰਦੇ ਹਨ ਕਿ ਜਿਸ